ਇੰਡੀਆ ਆਇਓ ਅਸੀਂ ਬਰਹੰਡੇ ਮੇਰੇ ਜਿਹੜੇ ਪੇਟ ਤੇ ਸੱਟਾਂ ਅਸੀਂ ਗੁੱਝੀਆਂ ਹਨ ਉਹਦਾ ਅਲਟਰਾਸਾਉਂਡ ਕਰਾਉਣ ਲਈ ਇੱਥੇ ਅੱਜ ਆਏ ਆ ਤੇ ਉਸੇ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੁੱਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਬਿਆਨ ਨਹੀਂ ਲੈਣ ਆ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿਹਨੇ ਸ਼ਰ੍ਹਾਂ ਇਹ ਗੁੰਡਾਗਰਦੀ ਬੁਰਸ਼ਾ ਕਰਦੀ ਹੈ ਪੁਲਿਸ ਦੀ ਤੇ ਸਰਕਾਰ ਦੀ ਕਾਰਨ ਬੜਾ ਸਾਫ਼ ਹੈ ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਆ ਜਾਂ ਨੋ ਹੀ ਮਾਰ ਦਿੰਦੇ ਆ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ 2 2.5 ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ ਸਿੱਖਾਂ ਦੇ ਮੁੰਡਾਂ ਦੀ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਹਾਲਾਤ ਦੇਖੋ ਕਿਹੋ ਜਿਹੇ ਆ ਆ ਇੱਕ ਆ ਦੇਖੋ ਇਹ ਕੱਲ ਕੱਲ ਦੀ ਵੀਡੀਓ ਆ ਇਹ ਇਹ ਖੜਡ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆਹ ਦੇਖੋ ਇਹ ਆਹ ਦੇਖੋ ਇਹ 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 ਬੁੱਚੜ ਪ੍ਰਾਣੀ ਤੇ ਹੋਰ ਕੀ ਆ ਇਹ ਗੱਲਾਂ ਆਪਾਂ ਕਰਦੇ ਆਂ ਵੀ 80 90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋ ਕੋ ਕੇ ਇਸ ਪੁਲਿਸ ਨੇ ਮਾਰੇ ਆ ਨਾ ਬਚਣਾ ਨੇ ਮਾਰਿਆ ਸਰਕਾਰ ਨੇ ਉਹਨੂੰ ਮਰਵਾਇਆ ਉਦੋਂ ਤਾਂ ਬਚ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਘੜ ਦੇਣ ਇਹ ਤਾਂ ਕਹਿ ਰਹੀ ਆ ਪੁਲਿਸ ਉੱਤੇ ਸ਼ਰਿਆ ਮੈਨੂੰ ਉਹ ਬਰਵਿੰਦਰ ਸਿੰਘ ਨੇ ਕਿਹਾ ਜਿਹੜਾ ਜਿਹਦੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਤੇ ਜਗਤਵਿੰਦਰ ਸਿੰਘ ਤੇ ਬਰਵਿੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆਮ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ ਪੁਲਿਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ ਪੁਲਿਸ ਦੇ ਹੱਥ ਬਹੁਤ ਲੰਮੇ ਆ ਕੀ ਕਰਾ ਲੋਗੇ ਸਾਡਾ ਜਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾਦਿਆਂ ਤੇ ਬੰਦੇ ਬੈਠੇ ਆ ਕੋਈ ਅਫਸਰ ਬੈਠੇ ਕੋਈ ਸਿੱਖ ਹੈਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਰੱਤਾਂ ਪਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਨਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਐ ਨਿੰਗ ਸਿੰਘ ਦੇ ਜੋ ਸਿੱਖ ਨਿਸ਼ਾਨੇ ਤੇ ਐ ਇਹ ਜਿਹੜੀ ਨਸਲਕੁਸ਼ੀ ਇੱਕ ਤਰ੍ਹਾਂ ਦੀ ਤੇ ਸ਼ਾਸਤਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ ਆ ਸਾਡੇ ਵਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਇਹ ਦੇਖੋ ਦਰਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਬੱਚਾ ਚੱਕਿਆ ਸੀ ਤੇ ਇਹਨਾਂ ਨੇ ਝੂਠਾ ਮੁਕਾਬਲਾ ਕੀਤਾ ਜਿਵੇਂ ਨਾ ਸ਼ਿਕਾਰ ਹੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹਦੇ ਹੱਥ ਖੜੇ ਕਰਾਏ ਫਿਰ ਉਹਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹੇ ਬਿਲਕੁਲ ਤੂੰ ਮਾਰਦਾ ਕਿ ਮੈਂ ਮਾਰਾਂ ਤੂੰ ਮਾਰਦਾ ਕਿ ਮੈਂ ਮਾਰਦਾ ਐ ਹਲੋਟ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਚ ਤੇਰੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ। ਬਾਣੀ ਕਿਸੇ ਕੋਲ। ਓਦੋਂ ਬਾਅਦ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ। ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਟਰਵੀਟ ਕਰਕੇ ਆ ਆ ਦੀ ਪੁਲਿਸ ਨੂੰ ਹੱਲਾਸ਼ੇਰੀ ਦਿੱਤਾ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਮੁੱਖ ਮੰਤਰੀ ਟਰਵੀਟ ਕਰਕੇ ਵਧਾਈ ਦਿੰਦਾ ਹੈ। ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ। ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਚੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਅਜ ਤਾਂ ਅਤਵਾਚ ਨੇ ਮਾਰ ਕੇ ਖਪਾਤੇ ਹੁਣ ਮਾਰੀ ਜਾਂਦੇ ਰੋਲਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰ ਦੋਗੇ ਕਿਸ ਦਾ ਤੇ ਇਹ ਸਾਨੂੰ ਉੱਠਣਾ ਪੈਣਾ ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਉੱਥੇ ਪਤਾ ਮਖੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਕਹਿੰਦੇ ਇੱਥੇ ਆਉਂਦੇ ਆ ਥੋੜੇ ਅਰਗੇ 76 ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੂੰ ਵੀ ਨਹੀਂ ਕਰਨ ਦਿੰਦੇ ਹੋ ਹੀ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਆ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜਰ ਸਾਹ ਚੱਲਦੇ ਐ ਨਾ ਇਹ ਦੱਬ ਸਕਣ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਰਸ਼ਾਗਰਦੀ ਰੋਕਣੀ ਐ ਗੁੰਡਾਗਰਦੀ ਰੋਕਣੀ ਐ ਘਾਨ ਰੋਕਣਾ ਜਿਹੜੀ ਆਹ ਪੁਲਿਸ ਸਟੇਟ ਬਣ ਗਈ ਐ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠ ਦਾ ਤਾਲ ਦੇ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਉੱਠ ਕੇ ਜਿੰਨੇ ਪਰਿਵਾਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਉੱਤੇ ਰੱਤਾ ਮਹਾਜ ਗੋਲੀਆਂ ਮਾਰ ਰਿਹਾ ਇਨਾਂ ਦੇ ਮੁੰਡੇ ਦਾ ਨੇ ਝੂਠੇ ਮੁਕਾਬਲੇ 'ਚ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲੜਾਈ ਲਜਾਵਾਂਗੇ ਇੱਥੇ ਤੱਕ ਕਹਾਣੀ ਜੀ ਸੀ ਪਵਾਵੇਂ ਕਹਾਣੀ ਬਾਈ ਮੈਂ ਕੱਲ ਵੀ ਵਿਸਤਾਰ ਨਾਲ ਦੱਸੀ ਐ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ ਫਿਰ ਦੋ ਵਾਰ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਨਾਂ ਨੇ ਚੌਂਕੀ ਚ ਲਾਤੀ ਗੱਡੀ ਕੋ ਕਹਿੰਦੇ ਸੀ ਮਲਾਜਮਾ ਟੱਕੇ ਹੋਏ ਦਾਰੂ ਦੇ ਆ ਜਿਹੜੇ ਜੀ ਕਹਿੰਦੇ ਕਿ ਅਸੀਂ ਮਲਾਜਾ ਕਰਾਇਆ ਪਰ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੋ ਸੁਣੀ ਨਹੀਂ ਗਈ ਉੱਥੇ ਖਿੱਚੀ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ ਤੇਕਚੰਦ ਨਾਉਂਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਟਾਇਰ ਰ ਹੈ ਜੀ ਉਹਦੀ ਪਾਰਟੀ ਚ ਵਾਏ ਸੀ ਫਿਰ ਮੈਂ ਇਸ ਕਿਸ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ ਮੈਂ ਜੀ ਐਂ ਕਰਕੇ ਤੁਹਾਡਾ ਸਾਰਾ ਚੌਂਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਨੂੰ ਸਾਹ ਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਿਆ ਪਹ ਜਾ ਕੇ ਉਹ ਵੀ ਤੁਹਾਡੇ ਮੁਲਾਜ਼ਮ ਡੱਕੇ ਹੋਏ ਮਲਾਜਾ ਕਰਾਓ ਕੋਈ ਕਾਰਵਾਈ ਹੋਣੀ ਹੈ ਉਹ ਤਾਂ ਆਪ ਹੀ ਡੀਐਸਪੀ ਕਹਿੰਦਾ ਵੀ ਕਲੀਨ ਚਿੱਟ ਦੇ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਹੈ ਦਾਰ ਸੋਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਕੋਈ ਮੇਰੀ ਸੱਟ ਲਿਖ ਜਾਂਦੇ ਵੀ ਸੱਟ ਲੱਗੀ ਆ ਤੁਸੀਂ ਦੱਸ ਦਿਓ ਕੁੱਟਮਾਰ ਹੋਈ ਕਿੱਥੇ ਹੋਈ ਸੀ ਆ ਦਿਖਾਇਆ ਮੈਂ ਕੱਲ ਨਿਸ਼ਾਨ ਸਾਰੇ ਦਿਖਾਇਆ ਗਲਤੇ ਮੇਰੇ ਨਿਸ਼ਾਨ ਆ ਤੁਸੀਂ ਦੇਖੋ 20 ਬੰਦੇ ਹਲਕੇ ਕੁੱਤੇ ਵਾਂਗੂ ਚੁੰਬੜਦੇ ਆ ਕੇ ਬੰਦੇ ਨੂੰ 20 ਬੰਦੇ ਉਦ ਬਾਹ ਫੜਦਾ ਕੋਈ ਇੱਥੇ ਗਾਲ ਤੋਂ ਇੱਥੋਂ ਦੱਬਿਆ ਜਾਂਦਾ ਮੈਨੂੰ ਇਹ ਗਾਲ ਜਿਹਨੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗਾਲ ਦੱਬਦੇ ਆ ਬੰਦੇ ਦਾ ਆ ਕੇ ਉਹ ਲੱਤ ਤੋਂ ਫੜ ਕੇ ਕੜੀਸ ਦਾ 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਮੈਂ ਕਿਹਾ ਇਹ ਤਾਂ ਗੁੰਡਾਗਰਦੀ ਆ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਵਰਦੀ ਚ ਗੁੰਡੇ ਹੁੰਦੇ ਹਾਂ ਇਹ ਸ਼ਬਦ ਮੈਨੂੰ ਬੋਲੇ ਮੈਂ ਕਿਹਾ ਮੈਨੂੰ ਇਹ ਦੱਸੋ ਜੇ ਮੈਂ ਮੰਨ ਲਓ ਮੈਂ ਗੁੰਾਹਗਰ ਹੁੰਦਾ ਮੈਂ ਉੱਥੇ ਗਏ ਆਸੇ ਫੱਟ ਵਾਲਾ ਜਾਂਦਾ ਮੈਨੂੰ ਥੋੜੇ ਐਸਪੀ ਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਟਰੋਲ ਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆ ਘਟਨਾ ਹੋਈ ਐ ਮੈਂ ਕਿਉਂ ਲਖਾਉਂਦਾ ਮੈਂ ਪਾਸੇ ਨਿਕਲ ਜਾਂਦਾ ਤੁਸੀਂ ਨਾਕਰੇ ਹੱਥ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਕੋਈ ਗੁਨਾਹ ਕੀਤਾ ਹੁੰਦਾ ਤਾਂ ਮੈਂ ਨਾਕੀਦ ਨਾ ਰੁਕਦਾ ਮੈਂ ਹੋਰ ਕਿਸੇ ਪਾਸੇ ਟਲ ਜਾਂਦਾ ਮੈਂ ਰੋਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਐ ਇਸੇ ਕਰਕੇ ਮੈਂ ਲੈ ਹੋਇਆ ਸੀ ਉੱਥੇ ਮੈਂ ਕਹਿੰਦਾ ਐਂ ਨਹੀਂ ਪਤਾ ਕਹਿ ਦਿੰਦਾ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਲਾ ਕਰਤਾ ਇਹ ਤਾਂ ਮੈਂਟਲ ਹੁੰਦਾ ਕਹਾਣੀ ਬਣਾਉਣ ਲੱਗੇ ਤਾਂ ਲਾਈਵ ਹੁਣ ਤੋਂ ਬਾਅਦ ਫੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਲਿਆ ਏਰੀ ਕੁੱਟਮਾਰ ਕਰਕੇ ਫੋਨ ਖੋਗੋ ਲੈ ਵਿੱਚ ਹੀ ਕੱਟਿਆ ਗਿਆ ਉਹਦੋਂ ਬਾਅਦ ਬਰਿੰਡੇ ਆਏ ਹੋ ਕਿ ਇਸ ਬਰਿੰਡੇ ਦਾ ਮੈਂ ਇਹ ਵੀਰੇ ਅਲਟਰਾ ਸਾਊਂਡ ਕਰਾ ਕੇ ਆ ਦੱਸ ਜਿਹੜੀ ਸਕੈਨ ਕਰਾ ਕੇ ਜਿੰਨੀਆਂ ਮੇਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ ਉਹ ਮੈਡੀਕਲ ਮੈਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਹੋਇਆ ਵਾ ਐਕਸਰੇ ਵਗੈਰਾ ਮੇਰੇ ਉੱਥੇ ਹੋ ਗਿਆ ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਆ ਮੈਂ ਉਹ ਪਰਚਾ ਮੈਂ ਰੁਕਾ ਪੇ ਚੁੱਕੇ ਆ ਇਹਨਾਂ ਨੂੰ ਪਰ ਹਾਲੇ ਤੱਕ ਉਹ ਰੁੱਕੇ ਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਬਿਆਨ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਵੀ ਇੱਕ ਜ਼ੀਰੋ ਐਫ ਆਈ ਆਰ ਵੀ ਹੈ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਤੁਸੀਂ ਜਾ ਕੇ ਕਿਸੇ ਵੀ ਸਟੇਟ ਦੇ ਵਿੱਚ ਕਰਾ ਸਕਦੇ ਹੋ ਤੇ ਅੱਜ ਦੋਦ ਕਿਹੜੀ 0 ਐਫ ਆਈ ਆਰ ਮੈਂ ਸ਼ਰਿਆਂਵ ਨਾ ਲੈ ਆ ਰਿਹਾ ਵੀ ਆਹ ਬੰਦਿਆ ਨੇ ਤਸ਼ੱਦਦ ਕੀਤਾ ਆਹ ਮੇਰ ਨਾਲ ਘਟਨਾ ਹੋਈ ਆਹ ਮੇਰਿਆਂ ਸੱਟਾਂ ਦੇ ਨਿਸ਼ਾਨ ਹੈ ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ ਕੋਈ ਸੁਣਵਾਈ ਨਹੀਂ ਕੋਈ ਆਇਆ ਹੀ ਤੱਕ ਨਹੀਂ ਹੈ ਗੱਲ ਤੇ ਬੰਦਾ ਕਿ ਕਿੱਥੋਂ ਹਿਸਾਬ ਦੀ ਉਮੀਦ ਰੱਖ ਲਾਂਗੇ ਵੀ ਕੱਲ ਨੂੰ ਕਦੇ ਆਮ ਬੰਦੇ ਨੂੰ ਹਿਸਾਬ ਮਿਲ ਜੂਗਾ ਅਗਲੀ ਸਾਡੀ ਇਹੀ ਹੈ ਸਾਰਿਆਂ ਨਾਲ ਰੈਲ ਕਰਕੇ ਗੁਲਾਮ ਅਸ਼ੁਕਰਾ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਲ ਪੱੜਾ ਲੱਗਦਾ ਲੱਗਦਾ ਰੁਕਮੇ ਅਪੋਰਟਸ ਜ਼ਬਰਦਸਤ ਬਣਾ